ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਚੈਨਲ ਤੇ ਤੁਹਾਡਾ। ਤੇ ਅੱਜ ਆਪਾਂ ਰੈਸਪੀ ਬਣਾ ਕੇ ਦਿਖਾਉਂਦੇ ਤੁਹਾਨੂੰ ਜਿਹਦੀ YouTube ਤੇ ਪੂਰੀ ਧੁੰਮ ਪਈ ਹੋਈ ਹੈ ਤੇ ਅਸੀਂ ਬਣਾ ਕੇ ਵੀ ਦੇਖੀ ਹੈ, ਬਹੁਤ ਵਧੀਆ ਬਣਦੀ ਹੈ। ਕੋਈ ਨਹੀਂ ਪਛਾਣ ਸਕਦਾ ਵੀ ਇਹ ਗੰਨੇ ਤੋਂ ਬਗੈਰ ਗੰਨੇ ਦਾ ਜੂਸ ਬਣਿਆ ਹੋਇਆ। ਇਹਦੇ ਲਈ ਆਪਾਂ ਨੂੰ ਚਾਹੀਦਾ ਹੈ ਨਿੰਬੂ। ਨਿੰਬੂ ਤੁਸੀਂ ਭਾਵੇਂ ਦੋ ਪਾ ਲਓ, ਭਾਵੇਂ ਤਿੰਨ ਪਾ ਲਓ, ਭਾਵੇਂ ਚਾਰ ਪਾ ਲਓ, ਇਹਦਾ ਕੋਈ ਨੁਕਸਾਨ ਨਹੀਂ। ਤੇ ਥੋੜਾ ਜਿਹਾ ਤੁਸੀਂ ਪੁਦੀਨਾ ਪਾ ਲਓ, ਇਹਦਾ ਵੀ ਕੋਈ ਨੁਕਸਾਨ ਨਹੀਂ। ਆਹ ਹੈਗਾ ਆਪਣੇ ਕੋਲ ਆਰਗੈਨਿਕ ਗੁੜ ਤੇ ਇਹਦੀਆਂ ਆਪਾਂ ਦੋ ਪੇਸੀਆਂ ਲੈ ਲਈਆਂ ਨੇ। ਇੱਕ ਚਾਹੀਦਾ ਆਪਾਂ ਨੂੰ ਕਾਲਾ ਨਮਕ। ਇਹ ਚਾਰ ਚੀਜ਼ਾਂ ਤੋਂ ਹੀ ਇੰਨਾ ਵਧੀਆ ਰਸ ਬਣਦਾ ਕਿ ਕੋਈ ਨਹੀਂ ਪਛਾਣਦਾ ਵੀ ਇਹ ਗੰਨੇ ਦਾ ਰਸ ਨਹੀਂ ਹੈਗਾ ਬਗੈਰ ਗੰਨੇ ਤੋਂ। ਇਹਨੂੰ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ ਨੇ। ਇਹ ਆਰਗੈਨਿਕ ਹੈ, ਦੇਖੋ ਇਸ ਤਰ੍ਹਾਂ ਟੁੱਟ ਜਾਂਦਾ। ਤੇ ਇਹਦੇ ਆਪਾਂ ਛੋਟੇ ਛੋਟੇ ਪੀਸ ਕਰਕੇ ਤੇ ਇਹਨੂੰ ਭਿਉਂ ਦੇਣਾ। ਜੇ ਤੁਹਾਡੇ ਕੋਲ ਮਿੱਟੀ ਦਾ ਕੁੱਜਾ ਹੈਗਾ ਤੇ ਤੁਸੀਂ ਉਹਦੇ ਵਿੱਚ ਇਹਨੂੰ ਅੱਧਾ ਘੰਟਾ ਜਾਂ ਇੱਕ ਘੰਟਾ ਭਿਉਂ ਸਕਦੇ ਹੋ। ਤੇ ਆਪਾਂ ਇਹਦੇ ਕੋਲੇ ਦੇ ਵਿੱਚ ਹੀ ਭਿਉਂ ਦੇਣਾ ਤੇ ਅੱਧੇ ਘੰਟੇ ਬਾਅਦ ਆਪਾਂ ਇਹਦਾ ਰਸ ਬਣਾਵਾਂਗੇ। ਗੰਨੇ ਦਾ ਰਸ ਐਨ ਪਿਓਰ ਬਣੇਗਾ ਬਿਲਕੁਲ। ਆਪਾਂ ਬਣਾ ਕੇ ਪਹਿਲਾਂ ਵੀ ਪੀਤਾ ਤੇ ਕੋਈ ਵੀ ਪਛਾਣੇਗਾ ਨਹੀਂ ਵੀ ਇਹ ਗੰਨੇ ਦਾ ਰਸ ਹੈ ਜਾਂ ਗੁੜ ਤੋਂ ਬਣਿਆ ਹੋਇਆ ਸ਼ਰਬਤ ਹੈ। ਠੀਕ ਹੈ ਜੀ, ਆਪਾਂ ਇਹਨੂੰ ਪਹਿਲਾਂ ਛੋਟਾ ਛੋਟਾ ਕਰਕੇ ਭਿਉਂ ਲਈਏ। ਅੱਧਾ ਘੰਟਾ ਭਿਉਣ ਤੋਂ ਬਾਅਦ ਚ ਆਪਾਂ ਫਿਰ ਮਿਲਦੇ ਹਾਂ। ਹਾਂਜੀ, ਗੁੜ ਭਿੱਜੇ ਨੂੰ ਆਪਣੇ ਨੂੰ ਹੋ ਗਿਆ ਹੈ ਪੌਣਾ ਘੰਟਾ। ਇਹਨੂੰ ਇਹਦੇ ਭਿੱਜਣ ਦਾ ਕੋਈ ਨੁਕਸਾਨ ਨਹੀਂਗਾ, ਹਜੇ ਘੁਲਿਆ ਨਹੀਂਗਾ। ਆਪਾਂ ਮਿਕਸੀ ਦੇ ਵਿੱਚ ਹੀ ਕਰ ਲਾਂਗੇ। ਇਹਦੇ ਭਿੱਜਣ ਦਾ ਨੁਕਸਾਨ ਕੋਈ ਨਹੀਂ ਹੈਗਾ। ਤੁਸੀਂ ਭਾਵੇਂ ਇਹਨੂੰ ਚਾਰ ਘੰਟੇ ਵੀ ਭਿਉਂ ਲਓ, ਕਿਉਂਕਿ ਗੁੜ ਗਰਮ ਹੁੰਦਾ ਤੇ ਜਦੋਂ ਆਪਾਂ ਇਹਨੂੰ ਭਿਉਂ ਦਿੰਦੇ ਆ, ਇਹ ਠੰਡਾ ਹੋ ਜਾਂਦਾ ਗੁੜ। ਇਹ ਆਪਾਂ ਬਾਅਦ ਵਿੱਚ ਸਾਰਾ ਪੁਣ ਲੈਣਾ ਪਾਣੀ। ਹੁਣ ਤੁਸੀਂ ਇਸ ਤਰ੍ਹਾਂ ਪਾ ਲੈਣਾ। ਬਿਲਕੁਲ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਗੰਨੇ ਦਾ ਜੂਸ ਹੁੰਦਾ, ਪੂਰਾ ਵੀ ਫਰਕ ਨਹੀਂ ਪੈਂਦਾ। ਉਹ ਗੱਲ ਤਾਂ ਨਹੀਂ ਬਣਦੀ, ਪਰ ਜਦੋਂ ਆਪਣਾ ਦੁਪਹਿਰ ਵੇਲੇ ਪੀਣ ਨੂੰ ਦਿਲ ਕਰੇ ਤੇ ਆਪਾਂ ਬਣਾ ਸਕਦੇ ਹਾਂ। ਇਹਦੇ ਵਿੱਚ ਆ ਧੋਤਾ ਹੋਇਆ, ਆਪਾਂ ਚੰਗੀ ਤਰ੍ਹਾਂ ਧੋਤਾ ਆਪਣਾ ਪੁਦੀਨਾ ਪਾ ਲੈਣਾ, ਪੁਦੀਨਾ, ਤੇ ਵਿੱਚ ਹੀ ਆਪਾਂ ਨਿੰਬੂ ਨਿਚੋੜ ਦਾਂਗੇ ਇਹਦੇ। ਭਾਵੇਂ ਇਹ ਤੁਸੀਂ ਬਾਅਦ ਚ ਵੀ ਨਿਚੋੜ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਨਿੰਬੂ ਤੁਸੀਂ ਦੋ, ਤਿੰਨ, ਚਾਰ ਵੀ ਨਿਚੋੜ ਸਕਦੇ, ਨਿੰਬੂ ਦਾ ਕੋਈ ਚੱਕਰ ਨਹੀਂ। ਗਰਮੀ ਦੇ ਵਿੱਚ ਨਿੰਬੂ ਤਾਂ ਚੰਗੇ ਹੁੰਦੇ ਨੇ, ਜਿੰਨੇ ਮਰਜ਼ੀ ਪਾ ਲਓ। ਇਹ ਤਾਜ਼ੇ ਨਿੰਬੂ ਸੀ, ਤਾਜ਼ੇ ਨਿੰਬੂਆਂ ਦਾ ਨਾ ਬਹੁਤ ਰਸ ਨਿਕਲਦਾ। ਆਹ ਆਪਣੇ ਪਹਿਲਾਂ ਦੇ ਪਏ ਹੋਏ ਸੀ, ਇਹਨਾਂ ਨੂੰ ਵਰਤ ਲੈਣੇ ਆ।
ਤੇ ਵੀ ਇੱਕ ਵਾਰ ਆਪਾਂ ਸਾਰੇ ਜਿਹੜੇ ਨਿੰਬੂ ਦੇ ਛਿੱਲੜ ਨੇ ਨਾ, ਇਹਨਾਂ ਨੂੰ ਪਾ ਕੇ ਨਿਚੋੜ ਦੇਵਾਂਗੇ, ਜਿਹੜਾ ਰਸ ਹੋਇਆ ਆਪਣਾ ਨਿਕਲ ਜੂਗਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਾਲਾ ਨਮਕ। ਇਹ ਤੁਸੀਂ ਵੇਖ ਲਿਓ ਕਿੰਨਾ ਕੁ ਤੁਸੀਂ ਜੂਸ ਬਣਾ ਰਹੇ ਹੋ, ਓਨਾ ਕੁ ਪਾ ਲਿਓ। ਇੱਕ ਚਮਚਾ ਆਪਾਂ ਪਾ ਲਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਹ ਵਾਲੀ ਛੋਟੇ ਪੀਸਾਂ ਦਾ ਬਰਫ ਆਈਸ। ਹੁਣ ਇਹਨੂੰ ਆਪਾਂ ਮਿਕਸੀ ਦੇ ਵਿੱਚ ਸ਼ੇਕ ਕਰ ਲਾਂਗੇ। ਮਿਕਸ ਕਰਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਪੁਣ ਲੈਣਾ, ਕਿਉਂਕਿ ਜਿਹੜਾ ਪੂਤਨਾ ਹੁੰਦਾ ਥੋੜ੍ਹਾ ਜਿਹਾ ਮੋਟਾ ਮੋਟਾ ਰਹਿ ਜਾਂਦਾ। ਇਹਨੂੰ ਆਪਾਂ ਇੱਕ ਵਾਰੀ ਹੋਰ ਕਰਾਂਗੇ, ਥੋੜ੍ਹਾ ਜਿਹਾ ਵਿੱਚ ਗੁੜ ਕਰਨ ਵਾਲਾ ਤੇ ਥੋੜ੍ਹਾ ਜਿਹਾ ਆ ਪੂਤਨਾ ਵੀ ਆਪਣਾ ਜਿਹੜਾ ਚੰਗੀ ਤਰ੍ਹਾਂ ਬਰੀਕ ਹੋ ਜਾਏਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਪਾ ਕੇ ਨਾ ਥੋੜ੍ਹੇ ਜਿਹੇ ਗੇੜੇ ਦਵਾਉਣੇ। ਲਓ ਜੀ, ਇਹ ਪਾਉਣੇ ਹੈਗੇ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਨਾ ਠੰਡਾ ਪਾਣੀ ਪਾਉਣਾ। ਪਾਣੀ ਇਹਦੇ ਵਿੱਚ ਤੁਸੀਂ ਆਪਦੇ ਮੁਤਾਬਕ ਪਾ ਕੇ ਜਿੰਨਾ ਤੁਸੀਂ ਬਣਾਉਣਾ ਉਨਾ ਪਾ ਸਕਦੇ ਹੋ। ਇਹ ਆਪਾਂ ਧੋ ਕੇ ਪਾ ਲੈਂਦੇ ਹਾਂ। ਇਹਦੇ ਵਿੱਚ ਹੁਣ ਆਪਾਂ ਠੰਡਾ ਪਾਣੀ ਪਾ ਲੈਣਾ। ਤੇ ਹੁਣ ਆਪਾਂ ਤੁਹਾਨੂੰ ਗਲਾਸ 'ਚ ਪਾ ਕੇ ਦਿਖਾਉਂਦੇ ਹਾਂ। ਲਓ ਜੀ, ਬਿਲਕੁਲ ਇਸ ਤਰ੍ਹਾਂ ਹੀ ਲੱਗੂਗਾ ਤੇ ਕਲਰ ਵੀ ਵੇਖੋ ਤੁਸੀਂ, ਇਸ ਤਰ੍ਹਾਂ ਹੀ ਬਣ ਜਾਂਦਾ ਜਿਵੇਂ ਆਪਣਾ ਗੰਨੇ ਦਾ ਰਸ ਹੁੰਦਾ, ਇਸ ਤਰ੍ਹਾਂ ਦਾ ਹੀ ਇਹਦਾ ਕਲਰ ਹੋ ਜਾਂਦਾ ਤੇ ਪੀਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ। ਤੁਸੀਂ ਹੋਰ ਵੀ ਥੋੜ੍ਹੀ ਜਿਹੀ ਬਰਫ਼ ਪਾ ਕੇ ਬਿਲਕੁਲ ਠੰਡਾ ਕਰਕੇ ਪੀ ਸਕਦੇ ਹੋ। ਲਓ ਜੀ, ਇਹ ਬਹੁਤ ਵਧੀਆ ਰੈਸਪੀ ਹੈ ਤੇ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ।